ਹਾਂਜੀ, ਅੱਜ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਆ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਐਂਡ ਤੱਕ ਵਾਚ ਕਰਨਾ। ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਅੱਜ ਦੇਖਣ ਨੂੰ ਮਿਲਣਗੇ। ਵਿੰਟਰ ਕਲੈਕਸ਼ਨ ਆ, ਪ੍ਰਿੰਟਡ ਸੂਟ ਰਹਿਣਗੇ, ਮੈਚਿੰਗ ਦੁਪੱਟਾ, ਪਾਰਟੀ ਵੇਅਰ, ਡੇਲੀ ਵੇਅਰ, ਸਭ ਤਰ੍ਹਾਂ ਦਾ ਫੈਬਰਿਕ, ਡਿਜ਼ਾਈਨਰ ਸੂਟ ਆਪਾਂ ਐਡ ਕੀਤੇ ਨੇ। ਇਹ ਵਾਲੇ ਸੂਟ ਰਹਿਣਗੇ ਰਾਮਟੈਕਸ ਬ੍ਰਾਂਡ ਦਾ ਫੈਬਰਿਕ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਮੈਚਿੰਗ ਸੂਟ, ਆਲ ਓਵਰ ਸੂਟ ਤੁਸੀਂ ਕੋਈ ਵੀ ਬਾਈ ਕਰ ਸਕਦੇ ਹੋ। ਫੁੱਲ ਗਰੰਟੀ ਆ ਸੂਟ ਦਾ ਸਟੱਫ ਦੀ ਤੇ ਇਸ ਤੇ ਬੁਰ ਬਿਲਕੁਲ ਨਹੀਂ ਆਉਂਦੀ। ਵਿਦਆਊਟ ਲਾਈਨਿੰਗ ਸਟਿਚ ਹੋਏਗਾ, ਵਿਦਆਊਟ ਦੁਪੱਟਾ ਸੂਟ ਰਹੇਗਾ। ਬਹੁਤ ਜ਼ਿਆਦਾ ਹੈਵੀ ਡਿਮਾਂਡ ਤੇ ਰੀਸਟਾਕ ਕੀਤਾ ਤੇ ਬਹੁਤ ਸੋਹਣੇ ਇਹਨਾਂ ਵਿੱਚ ਰੰਗ ਨੇ, ਪ੍ਰਿੰਟ ਨੇ। ਓਨਲੀ 750, 750 ਪ੍ਰਾਈਸ ਰਹੇਗਾ। ਰੰਗ ਤੇ ਜੋ ਪ੍ਰਿੰਟ, ਬਹੁਤ ਅੱਛਾ ਫੈਬਰਿਕ, ਡਾਰਕ ਲਾਈਟ, ਆਪਾਂ ਸਭ ਤਰ੍ਹਾਂ ਦਾ ਇਸ ਦੇ ਵਿੱਚ ਕਲਰ ਪ੍ਰਿੰਟ ਐਡ ਕੀਤਾ। ਸੋ ਤੁਸੀਂ ਇਹਨਾਂ ਚੋਂ ਜਲਦੀ ਆਰਡਰ ਕਰੋ ਕਿਉਂਕਿ ਇਹ ਲਿਮਟਿਡ ਸਟਾਕ ਦੇ ਵਿੱਚ ਆ, ਰੀਸਟਾਕ ਕੀਤਾ ਹੋਇਆ। ਬਹੁਤ ਜ਼ਿਆਦਾ ਅੱਛਾ ਫੈਬਰਿਕ, ਵਿਦਆਊਟ ਲਾਈਨਿੰਗ, ਵਿਦਆਊਟ ਦੁਪੱਟਾ, ਬੁਰ ਬਿਲਕੁਲ ਨਹੀਂ ਆਏਗੀ।
ਲੈ ਕੇ ਆਏ ਆ ਫਿਰ ਤੋਂ ਦੁਬਾਰਾ ਤੇ ਪਾਰਟੀ ਵੇਅਰ ਸੂਟ ਰਹਿਣਗੇ, ਡੇਲੀ ਵੇਅਰ ਸੂਟ ਰਹੇਗਾ। ਇਹ ਰਹੇਗਾ 180 ਵੱਡੇ ਪਣੇ ਚ ਕੋਰਾ ਵੈਲਵਟ ਦੇ ਵਿੱਚ, ਫਰੰਟ ਤੇ ਐਂਡ ਬੈਕ ਤੇ ਵਰਕ ਰਹੇਗਾ। ਬਾਟਮ 180 ਵੱਡੇ ਪਣੇ ਦੇ ਵਿੱਚ ਕੋਰਾ ਵੈਲਵਟ ਦੀ ਰਹੇਗੀ। ਓਨਲੀ 500 ਪ੍ਰਾਈਸ, ਵਿਦਆਊਟ ਦੁਪੱਟਾ। 500 ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਵਰਕ ਵਾਲਾ ਬਾਈ ਕਰ ਸਕਦੇ ਹੋ। ਫਰੰਟ ਬੈਕ ਵਰਕ ਰਹੇਗਾ। ਜਾਰਜਟ ਦਾ ਸੂਟ ਰਹੇਗਾ 5 ਮੀਟਰ, ਬਾਜੂ ਜਾਂ ਤੁਸੀਂ ਬਾਟਮ ਤੇ ਵਰਕ ਲਿਆ ਸਕਦੇ ਹੋ। 2.25 ਮੀਟਰ ਜਾਰਜਟ ਦਾ ਦੁਪੱਟਾ, 650 ਪ੍ਰਾਈਸ ਰਹੇਗਾ। ਪਸ਼ਮੀਨੇ ਦੇ ਸੂਟ ਆ ਜੀ, ਨਿਊ ਡਿਜ਼ਾਈਨ ਆ ਗਿਆ। ਪਸ਼ਮੀਨੇ ਤੇ ਘੇਰੇ ਤੇ ਵਰਕ ਰਹੇਗਾ, ਸਲੀਵਸ ਤੇ ਵਰਕ ਰਹੇਗਾ। ਬੁਰ ਦੀ ਗਰੰਟੀ ਹੈ, ਬੁਰ ਬਿਲਕੁਲ ਨਹੀਂ ਆਉਂਦੀ। 5 ਮੀਟਰ ਤੁਹਾਨੂੰ ਸੂਟ ਮਿਲੇਗਾ ਓਨਲੀ 800 ਦੇ ਵਿੱਚ। ਵਿਦਆਊਟ ਦੁਪੱਟਾ ਸੂਟ ਨੇ, ਤੁਸੀਂ ਆਰਡਰ ਕਰ ਸਕਦੇ ਹੋ। ਲਾਈਟ ਡਾਰਕ ਸਾਰੇ ਕਲਰ ਆਪਾਂ ਐਡ ਕੀਤੇ ਨੇ, ਸੋ ਵੀਡੀਓ ਨੂੰ ਐਂਡ ਤੱਕ ਵਾਚ ਕਰਨਾ। ਬਹੁਤ ਘੱਟ ਪ੍ਰਾਈਸ ਤੇ ਐਡ ਕੀਤੇ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਕੋਟਰਾਈਜ਼ ਤੇ ਮੈਚਿੰਗ ਸੂਟ ਨੇ ਨਵੇਂ ਡਿਜ਼ਾਈਨਾਂ ਦੇ ਵਿੱਚ, ਸੁਪਰ ਹਿੱਟ ਡਿਜ਼ਾਈਨ ਆ। 1550 ਪ੍ਰਾਈਸ ਆ ਵਿਦਆਊਟ ਦੁਪੱਟਾ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਤੇ ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਸੀ। ਮੈਚਿੰਗ ਵਿਦਆਊਟ ਦੁਪੱਟਾ। ਜੋ ਵੀ ਤੁਹਾਨੂੰ ਪਸੰਦ ਆਏਗਾ, ਆਪਣਾ WhatsApp number ਦਿੱਤਾ ਹੋਇਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਇਹ ਰਹੇਗਾ ਜਾਰਜਟ ਦਾ ਡਿਜੀਟਲ ਪ੍ਰਿੰਟ ਆਰੀ ਵਰਕ ਸ਼ਰਟ, ਪਲੇਨ ਬਾਟਮ ਮਸਲੀਨ ਦੀ ਤੇ ਦੁਪੱਟਾ। ਰਾਜਾ ਰਾਣੀ ਵਾਲੇ ਸੂਟ ਨੇ, ਜਾਰਜਟ ਦਾ ਹੀ ਇਸ ਦੇ ਨਾਲ ਦੁਪੱਟਾ, 670 ਚ ਬਾਈ ਕਰ ਸਕਦੇ ਹੋ। 5 ਮੀਟਰ ਕੋਰਾ ਵੈਲਵਟ ਰਹੇਗੀ। ਬਹੁਤ ਸੋਹਣੇ ਸੂਟ ਨੇ। 2.25 ਮੀਟਰ ਕੋਰਾ ਵੈਲਵਟ ਦਾ ਦੁਪੱਟਾ, 600 ਦੇ ਵਿੱਚ ਘਰ ਬੈਠੇ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਇਹ ਪਸ਼ਮੀਨੇ ਦੇ ਸੂਟ ਦੁਬਾਰਾ ਰੀਸਟਾਕ ਕਰ ਦਿੱਤਾ ਜੀ। ਸਾਰੇ ਕਲਰ ਆਪਾਂ ਐਡ ਕਰਤੇ ਨੇ, ਲਾਈਟ, ਡਾਰਕ, ਤੇ ਇਹ ਘੇਰੇ ਤੇ ਵਰਕ ਤੇ ਬਾਜੂ ਤੇ ਵਰਕ ਰਹੇਗਾ। 100% ਓਰੀਜਨਲ ਫੈਬਰਿਕ, 850 ਪ੍ਰਾਈਸ ਰਹੇਗਾ ਵਿਦਆਊਟ ਦੁਪੱਟਾ। ਇਹ ਆ ਗਿਆ ਜੀ ਆਪਣੇ ਕੋਲ ਮੈਚਿੰਗ ਸੂਟ ਵਿਦਆਊਟ ਦੁਪੱਟਾ, ਬਰਬਰੀ ਦੇ ਸ਼ਰਟ ਤੇ ਬਰਬਰੀ ਦੀ ਬਾਟਮ। ਬਹੁਤ ਸੋਹਣੇ ਪ੍ਰਿੰਟ ਨੇ ਤੇ ਸਰਦੀਆਂ ਦਾ ਫੈਬਰਿਕ ਆ, ਲਾਈਨਿੰਗ ਲਾ ਕੇ ਸਟਿਚ ਹੋਣਗੇ। ਡਿਜ਼ਾਈਨ ਬਹੁਤ ਸੋਹਣਾ, 850 ਪ੍ਰਾਈਸ।
ਇਹ ਪਸ਼ਮੀਨੇ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣਾ ਫੈਬਰਿਕ ਆ, ਲਾਈਟ weight pashmina ਰਹੇਗਾ। ਸ਼ਰਟ ਡਿਜੀਟਲ ਪ੍ਰਿੰਟ ਤੇ ਬਾਟਮ ਪਲੇਨ ਤੇ ਇਸ ਦੇ ਨਾਲ ਸ਼ਾਵਲ ਵੀ ਅਲਪਾਈਨ ਵੂਲ ਦਾ ਰਹੇਗਾ, ਡਿਜੀਟਲ ਪ੍ਰਿੰਟ। 999 ਵਿੱਚ ਤੁਸੀਂ ਬਾਈ ਕਰ ਸਕਦੇ ਹੋ ਤੇ ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਵਿੰਟਰ ਕਲੈਕਸ਼ਨ ਆ, ਵੂਲ ਬਿਲਕੁਲ ਨਹੀਂ ਆਏਗੀ। ਬਹੁਤ ਹੀ ਸੋਹਣੇ ਸੂਟ ਨੇ ਤੇ ਇਹ ਰਹਿਣਗੇ ਪਾਰਟੀ ਵੇਅਰ ਸੂਟ ਨੈਕਸਟ ਵਾਲੇ। ਤੇ ਇਹ ਬੈਕ ਐ ਪ੍ਰਿੰਟ ਰਹੇਗਾ, ਫਰੰਟ ਤੇ ਤੁਹਾਨੂੰ ਵਰਕ ਮਿਲੇਗਾ। ਲੈਂਥ 45 ਆ, ਬਾਟਮ ਸੰਤੂਨ ਦੀ ਰਹੇਗੀ ਤੇ ਡਿਜ਼ਾਈਨਰ ਸਟਾਈਲਿਸ਼ ਦੇ ਵਿੱਚ ਦੁਪੱਟਾ ਮਿਲੇਗਾ। 2050 ਚ ਬਾਈ ਕਰ ਸਕਦੇ ਹੋ। ਇਹ ਵਾਲਾ ਰਹਿਣਗੇ ਜੀ ਆਪਣੇ ਕੋਲ ਸੌਫਟ ਸਿਲਕ ਦੇ ਵਿੱਚ ਸੂਟ ਆ। ਬੈਕ ਪ੍ਰਿੰਟ ਰਹੇਗਾ ਤੇ ਲੈਂਥ 46 ਆ, ਬਾਟਮ ਸੰਤੂਨ ਦੀ, ਦੁਪੱਟਾ ਸੌਫਟ ਸਿਲਕ ਪ੍ਰਿੰਟ ਵਾਲਾ, 2150 ਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ, ਡਿਜ਼ਾਈਨਰ ਕ੍ਰਸ਼ ਔਰਗੈਂਜ਼ਾ ਦੇ ਵਿੱਚ ਹੈਂਡ ਵਰਕ ਹੋਇਆ, ਬਾਟਮ ਪਲੇਨ ਪਿਓਰ ਕਰੇਪ ਦੀ, ਦੁਪੱਟਾ ਔਰਗੈਂਜ਼ਾ ਸਟਫ ਦੇ ਵਿੱਚ ਹੈਂਡ ਵਰਕ ਵਾਲਾ, ਬਾਈ ਕਰ ਸਕਦੇ। ਕਾਟਨ ਦੇ ਵਿੱਚ ਰਹੇਗਾ। ਲੈਂਥ ਕੁੜਤੀ ਦੀ 38, ਪਲਾਜ਼ੋ ਦੀ 40 ਆ, ਸਾਈਜ਼ ਮੈਂਸ਼ਨ ਆ, 950 ਪ੍ਰਾਈਸ ਆ। ਫੈਬਰਿਕ ਕਾਟਨ ਰਹੇਗਾ, ਇਸ ਨੂੰ ਵੀ ਬਾਈ।